मेरे गुरु की कीर्ति गाओ मेरे गुरु की कीर्ति गाओ मेरे गुरु की कीर्ति गाओ अलेक्जेंडर भगवान ने लिखे किस लाहे फरमाए जिनके पाए ब्रह्मा गीता पे रमाओ बिना बेनाई कुंती का पुत्र वे नाम

ਇਹ ਜਿਹੜਾ ਪ੍ਰੋਗਰਾਮ ਹੈ ਇਹ ਗੁਰਦੇਵ ਜੀ ਦਾ 350 ਸਾਲਾ ਸ਼ੀਦੀਪੁਰ ਵਾਰਿਆ ਉਹਨੂੰ ਸਮਰਪਿਤ ਪ੍ਰੋਗਰਾਮ ਸ਼ੁਰੂ ਕੀਤਾ ਇਹ ਹਰ ਬੁੱਧਵਾਰ ਨੂੰ ਜਪਜੀ ਸਾਹਿਬ ਦਾ ਪਾਠ ਕੀਤਾ ਜਾਂਦਾ ਹੈ ਤੇ 9ਵੇਂ ਮੰਜ਼ਲ ਉਸ ਲੋਕ ਪੜ੍ਹੇ ਜਾਂਦੇ ਹਨ ਤੇ ਪਈ ਸਾਹਿਬ ਦਾ ਪਾਠ ਕੀਤਾ ਜਾਂਦਾ ਹੈ ਤੇ ਸੰਕਤੀ ਰੂਪ ਵਿੱਚ ਇਹਨਾਂ ਤੋਂ ਸਾਬ ਦੀਆਂ ਸਮੂਹ ਸੰਸਥਾਵਾਂ ਵੱਲੋਂ ਸਿੱਖ ਮਿਸ਼ਨਰੀ ਕਾਲਜ ਅਪਾਰਟਮੈਂਟ ਵੱਲ ਅਤੇ ਹੋਰ ਸੰਸਥਾਵਾਂ ਦੇ ਸਹਿਯੋਗ ਨਾਲ ਇਹ ਪ੍ਰੋਗਰਾਮ ਚੱਲ ਰਿਹਾ ਹੈ ਤੇ ਇਹ ਹਰ ਪਦਵਾਰ ਹੋਏਗਾ ਉਸ ਤੋਂ ਬਾਅਦ 6 ਤਰੀਕ ਤੋਂ ਰਾਤਰੀ ਫੇਰੀਆਂ ਸ਼ੁਰੂ ਹੋਣਗੀਆਂ ਜੋ ਕਿ 22 ਤੋਂ 20 ਤਰੀਕ ਤੱਕ ਚੱਲਣਗੀਆਂ ਤੇ ਰਾਤ ਨੂੰ ਗੁਰੂ ਕਾ ਲੰਗਰ ਟੁੱਟ ਵਰਤੇਗਾ ਹਰ ਵਾਰੀ ਤੇ ਮਸਮੂਹ ਸੰਗਤਾਂ ਨੂੰ ਬੇਨਤੀ ਕਰਦਾ ਕਿ ਇਹਨਾਂ ਪ੍ਰੋਗਰਾਮ ਵਿੱਚ ਵੱਧ ਚੜ ਕੇ ਹਿੱਸਾ ਲਓ ਅਤੇ ਗੁਰਦੇਵ ਜੀ ਦੀ ਇਸ ਮਹਾਨ ਪੂਰਵ ਤੇ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ ਜੀ 22